ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ, ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਨਹੀਂ ਨਹੀਂ, ਮੇਰਾ ਸਵਾਲ ਤਾਂ ਇਹ ਵੀ
ਗਲਤ ਹੈ।
ਨਹੀਂ ਨਹੀਂ ਮੈਡਮ।
ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, ਡੇਢ ਸੌ ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ ਤਿੰਨ ਐਸਟੀਪੀ ਪੈਂਤੀ ਕਰੋੜ ਦੇ ਇੱਕ ਟੁੱਟਿਆ ਜਿਹਾ ਐਸਟੀਪੀ ਸੀ ਸੱਤਰ ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਅੱਜ ਇੱਥੇ ਕੁਛ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ।
ਨਹੀਂ ਸਾਡੇ
ਇਹਦੀ ਤਕਰੀਬਨ ਜੀ ਸਾਡੇ ਇਹਦੀ ਨਹੀਂ ਨਹੀਂ ਤਰਾਨਵੇਂ ਲੱਖ ਦੇ ਤਕਰੀਬਨ ਜਿਹੜੀ ਇਹਦੀ ਲਾਗਤ ਆਈ ਹੈ, ਸਾਢੇ ਤਰਾਨਵੇਂ ਲੱਖ ਰੁਪਇਆ ਦੋ ਚੌਦਾਂ ਤੇ ਸੋਲਾਂ ਨੰਬਰ ਵਾਰਡ ਦੀਆਂ, ਤੇ ਤਕਰੀਬਨ ਪੰਦਰਾਂ ਜਿਹੜੇ ਟਿਊਬਵੈਲ ਹੈਗੇ ਆ ਉਹ ਅਸੀਂ ਲਗਾ ਰਹੇ ਹਾਂ ਪੂਰੇ ਖਰੜ ਦੇ ਵਿੱਚ, ਜਿਹਦੀ ਲਾਗਤ ਹੈਗੀ ਹੈ ਛੇ ਸਾਢੇ ਛੇ ਕਰੋੜ ਦੇ ਤਕਰੀਬਨ ਜਿਹਦੀ ਲਾਗਤ ਆਉਣੀ ਹੈ ਜੀ, ਜਿਹਦੇ ਚੋਂ ਇੱਕ ਲੱਗ ਚੁੱਕਿਆ, ਦੋ ਦਾ ਅੱਜ ਉਦਘਾਟਨ ਹੈ, ਬਾਕੀ ਜਿਹੜੇ
ਠੀਕ ਹੈ ਤਰਾਨਵੇਂ ਛੇ ਕਰੋੜ ਜਿਹੜਾ ਕਡੌਲੀ ਕਜੌਲੀ ਵਾਟਰ ਵਰਕਸ ਦਾ ਮੁੱਦਾ ਇੰਨੀ ਦੇਰ ਕਿਵੇਂ ਰਿਲੇਟ ਰਿਹਾ, ਜਦੋਂ ਕੋਈ ਸਰਕਾਰ ਪਹਿਲੀ ਦੇ ਵਿੱਚ ਹੋਇਆ, ਤੁਸੀਂ ਤਿੰਨ ਸਾਲ ਦੇ ਵਿੱਚ ਹੁਣ ਤੱਕ ਮਤਲਬ ਉਹਦੀ ਕਲੀਅਰੈਂਸ ਕੋਈ ਨਹੀਂ ਹੋ ਰਹੀ।
ਦੇਖੋ ਜੀ ਪਾਸ ਦੇਖੋ ਪਾਸ ਕਲੀਅਰੈਂਸ ਤਾਂ ਕਿਉਂ ਨਹੀਂ ਹੋਈ ਜੀ? ਜਦੋਂ ਜਦੋਂ ਮੈਂ ਜਦੋਂ ਮੈਂ MLA ਬਣੀ ਹਾਂ ਜੀ ਉਦੋਂ ਦੀ ਕਲੀਅਰੈਂਸ ਕਰਵਾਈ ਗਈ ਤੇ ਡੇਢ ਸੌ ਕਰੋੜ ਦਾ ਤਕਰੀਬਨ ਇਹ ਜਿਹੜਾ ਹੈਗਾ, ਇਹਦਾ ਪਿੱਛੇ ਹੁਣ ਟੈਂਡਰ ਲੱਗਿਆ, ਟੈਂਡਰ ਕਲੀਅਰ ਹੋ ਗਿਆ, ਟੈਂਡਰ ਅਲਾਟ ਵੀ ਹੋ ਗਿਆ ਤੇ ਫੰਡਸ ਐਲੋਕੇਟ ਹੋ ਗਏ ਨੇ ਤੇ ਗਰਾਊਂਡ ਤੇ ਕੰਮ ਜਿਹੜਾ ਇਹਦਾ ਨਕਸ਼ਾ ਬਣਾਉਣ ਦਾ ਸ਼ੁਰੂ ਹੋ ਚੁੱਕਿਆ।
ਕਦੋਂ ਉਦਘਾਟਨ ਹੋ ਰਿਹਾ, ਕਦੋਂ ਸ਼ੁਰੂਆਤ ਹੋ ਰਹੀ ਹੈ?
ਜਲਦੀ ਮੇਰੇ ਖਿਆਲ ਦੇ ਵਿੱਚ ਹੋਰ ਅਸੀਂ ਕੁਝ ਦਿਨਾਂ ਦੇ ਵਿੱਚ ਇਹਦਾ ਉਦਘਾਟਨ ਕਰਾਂਗੇ। ਕਜੌਲੀ
ਸਕੂਲ ਦੀ ਬਿਲਡਿੰਗ ਬਣੀ ਵੀ, ਬੱਚੇ ਦੀ ਇੱਕ ਹੀ ਕਮਰੇ 'ਚ ਕਲ- ਕਮਰੇ 'ਚ ਦੋ ਦੋ ਕਲਾਸਾਂ ਬੈਠਦੀਆਂ। ਜਿਹੜਾ ਐਮਐਨਏ ਸਕੂਲ ਦੀ ਬਿਲਡਿੰਗ ਅਧੂਰੀ ਪੜੀ ਹੈ, ਉਹਦੇ ਵਿੱਚ ਕੋਈ ਹੁਣ ਤੱਕ ਕੋਈ ਧਿਆਨ ਨਹੀਂ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ?
ਉਹਦੇ 'ਚ ਉਹ ਫੰਡਸ ਉਹਦੇ ਆ ਰਹੇ ਜੀ, ਉਹਦਾ ਕੰਮ ਹੁਣ ਸਟਾਰਟ ਹੋ ਰਿਹਾ, ਜਿਹੜਾ ਕੰਮ ਉਹਦਾ ਕੁਝ ਰਹਿ ਗਿਆ ਉਸ ਮੇਰੀ ਗੱਲ ਹੋਈ ਸੀਗੀ ਜਿਹੜੇ ਇੱਥੇ ਅਫਸਰ ਨੇ ਸਾਡੇ ਸਿੱਖਿਆ ਦੇ, ਤੇ ਉਹਦਾ ਕੰਮ ਹੁਣ ਸਟਾਰਟ ਹੋ ਜਾਣਾ ਨਾਲ।
ਮੈਡਮ, ਬਾਰਾਂ ਨੰਬਰ ਵਾਰਡ ਦੇ ਵਿੱਚ ਤੁਸੀਂ ਚਾਰ ਕਰੋੜ ਦੀ ਲਾਗਤ ਦੇ ਨਾਲ ਨਾ ਜੀ ਸਟਰੋਮ ਵਾਟਰ ਪਾਈਪ ਦਾ ਕੰਮ ਚਲਵਾਇਆ ਤੇ ਬਾਰਾਂ ਤੇਰਾਂ ਵਾਰਡ ਦਾ ਦੋਨਾਂ ਦਾ ਇਕੱਠਾ ਹੈ ਜੀ।
ਤੇਰਾਂ ਨੰਬਰ ਵਾਰਡ।
ਉਹਦੇ ਵਿੱਚ ਲੋਕ ਨਜਾਇਜ਼ ਕਨੈਕਸ਼ਨ ਜੋੜ ਰਹੇ ਸੀ, ਖਬਰਾਂ ਵੀ ਨਸ਼ਰ ਕਰੀਆਂ, ਪਰ ਫਿਰ ਵੀ ਮੈਮ ਕੋਈ ਵੀ ਅਧਿਕਾਰੀਆਂ ਤੇ ਕਿਸੇ।
ਲੋਕ ਨਜਾਇਜ਼ ਕਨੈਕਸ਼ਨ ਜੋੜ ਰਹੇ ਆ, ਇਹ ਖਬਰ ਮੇਰੇ ਕੋਲ ਤਾਂ ਹੁਣੇ ਆਈ ਹੈ ਜੀ।
ਹਾਂਜੀ,
ਅਧਿਕਾਰੀ ਹੈਗੇ ਇੱਥੇ ਕੋਈ ਕਿ ਸਲੋ ਮੋਸ਼ਨ 'ਚ ਨੇ?
ਚਲੋ,
ਇਹ ਅਖਬਾਰਾਂ 'ਚ ਵੀ ਲੱਗੀ ਹੈ ਜੀ, ਪਰ ਅੱਜ ਤੱਕ ਕੋਈ ਧਿਆਨ ਨਹੀਂ ਦਿਆ।
ਨਹੀਂ ਕੋਈ ਗੱਲ ਨਹੀਂ, ਅਸੀਂ ਇਹ ਤੇ ਐਕਸ਼ਨ ਲੈਂਦੇ ਹਾਂ ਸਖਤੀ ਦੇ ਨਾਲ।
ਇੱਕ ਬੜਾ ਜੀ ਖਰੜ ਨਗਰ ਕੌਂਸਲ ਦੀ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਖਰੜ ਕੌਂਸਲ ਦੇ ਵਿੱਚ ਪੰਜਾਹ ਪਰਸੈਂਟ ਤੋਂ ਲੈ- ਵੱਧ ਕੰਮ ਜਿਹੜੇ ਲੈਸ, ਜਿਵੇਂ ਫਰਜ਼ ਕੋਈ ਇੱਕ ਲੱਖ ਦਾ ਕੰਮ ਹੈ, ਉਹ ਪੰਜਾਹ ਹਜ਼ਾਰ ਲੈਸ ਦੇ ਕੰਮ ਲੈ ਕਿਵੇਂ ਪੂਰਤੀ ਹੋਊਗੀ? ਇੱਕ ਇੱਕ ਠੇਕੇਦਾਰ ਕੰਮ ਲੈ ਕੇ ਆਉਂਦੇ,
ਨਹੀਂ ਮੈਂ ਤਾਂ ਇਹਨਾਂ ਨੂੰ ਮਨਾ ਕੀਤਾ ਕਿ ਤੁਸੀਂ ਪਿੱਛੇ ਜੇ ਮੇਰੀ ਸਾਰੀ ਉਹ ਵੀਡੀਓ ਦੇਖੀ ਹੋਣੀ ਕਿ ਤੁਸੀਂ ਇੰਨੇ ਲੈਸ ਉੱਤੇ ਨਾ ਪਾਓ ਤੇ ਕਿਸ ਤਰੀਕੇ ਕੰਮ ਕਰੋਗੇ, ਜਿੰਨਾ ਤੁਹਾਡਾ ਕਮਾਈ ਬਣਦੀ ਹੈ। ਅਸੀਂ ਤਾਂ ਕਿਸੇ ਤਰੀਕੇ ਦਾ ਉਹਦੇ ਵਿੱਚ ਉਹ ਹਿੱਸੇ ਠੇਕੇ ਲੈਣੇ ਨਹੀਂ ਹੈ ਕਿ ਸਾਡੇ ਕੋਲ ਹਫਤੇ ਤੋਂ ਮਹੀਨੇ ਤੋਂ ਆ ਕੇ ਅਫਸਰ ਜਾਂ ਕੋਈ ਠੇਕੇਦਾਰ ਆਵੇ। ਕੁਆਲਿਟੀ ਵਰਕ ਕਰੋ। ਹੁਣ ਜਿਹੜਾ ਕੰਮ ਹੋ ਰਿਹਾ ਅਸੀਂ ਇਹਦਾ ਪ੍ਰੋਪਰ ਕੁਆਲਿਟੀ ਚੈੱਕ ਕਰਾਂਗੇ, ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ ਓਨਾ ਹੋਣਾ ਚਾਹੀਦਾ ਹਰ ਚੀਜ਼ ਦਾ, ਕਿਉਂਕਿ ਨਹੀਂ ਤਾਂ ਤੁਹਾਡੇ ਵਾਲੀ ਗੱਲ ਹੈ ਕਿ ਫਿਰ ਛੇ ਮਹੀਨਿਆਂ ਬਾਅਦ ਦੁਬਾਰਾ, ਚਾਰ ਮਹੀਨਿਆਂ ਬਾਅਦ ਦੁਬਾਰਾ ਘਟੀਆ ਮਾਲ, ਪੁਰਾਣਾ ਮਾਲ, ਇਹ ਸਾਰਾ ਕੁਝ।
ਕਿਆ ਉਹ ਐਸਟੀਮੇਟ ਗਲਤ ਪਾਸ ਹੋ ਰਹੇ ਹੈ? ਮਤਲਬ ਜਿਹੜਾ ਨਗਰ ਕੌਂਸਲ ਦੀ ਈਓ ਜੋ ਵੀ ਹੈ, ਕਿਆ ਉਹ ਐਸਟੀਮੇਟ ਵੱਧ ਬਣ ਰਹੇ ਕਿ ਨਗਰ ਇਹ ਘੱਟ ਲੈ ਰਹੇ ਹੈ?
ਪਤਾ ਕੀ ਹੈ ਜੀ, ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ ਪੰਜਾਹ ਸਾਲਾਂ ਦਾ, ਲੋਹ ਤੇ ਪਾਉਣਾ, ਫਿਰ ਜਿਹੜਾ ਪੈਸਾ ਹੁੰਦਾ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ, ਇਹ ਰਿਵਾਜ ਹੈ, ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਆ, ਲਾਗੂ ਹੈ ਹੀ ਆ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ ਤਿੰਨ ਹੋਏ ਨੇ, ਇੱਕ ਸੱਤਰ ਸਾਲ ਦਾ ਸਿਸਟਮ ਹੈ, ਇੱਕ ਤਿੰਨ ਸਾਲ ਦੀ ਸਰਕਾਰ ਹੈ, ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਨਾਲ ਲੱਗ।
ਇਹ ਸਰ ਉਹ ਤਾਂ ਹੁਣ ਤਾਂ ਹੁਣ ਹੋ ਰਿਹਾ ਨਾ, ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਪਚੱਤਰ ਠੇਕੇ ਲੈ ਲਏ, ਕਿਵੇਂ ਕਵਰ ਕਰਾਂਗੇ ਆਪਾਂ?
ਹਾਂਜੀ,
ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰਦਾ।
ਖਰੜ ਦੇ
ਹਾਂਜੀ ਹਾਂਜੀ
ਜਦੋਂ ਟੈਂਡਰਿੰਗ ਹੋਈ ਹੈ, ਇੱਕ ਬੰਦੇ ਨੇ ਠੇਕੇ ਲੈ ਲਏ, ਚੌਂਹਠ ਪਰਸੈਂਟ ਲੈਸ ਠੇਕੇ ਲਏ, ਕਿਵੇਂ ਕੰਮ ਕਰੂੰਗੇ?
ਖਰੜ ਦੇ ਕਹਿੰਦੇ। ਹਾਂਜੀ, ਮੈਂ ਪਿਛਲੀ ਮੀਟਿੰਗ
ਕਿਆ ਸਾਡੀ ਸਰਕਾਰ ਕੀ ਕਰ ਰਹੀ ਠੇਕੇਦਾਰਾਂ ਦੇ ਪ੍ਰਤੀ ਇਸ ਤਰ੍ਹਾਂ, ਜਦੋਂ ਕੰਮੇ ਨਹੀਂ ਵਰਕ ਹੋ ਰਿਹਾ, ਸਹੀ ਨਹੀਂ ਹੋ ਰਿਹਾ, ਲੋਕ ਚੀਕਾਂ ਮਾਰਦੇ?
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ, ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ, ਨਗਰ ਕੌਂਸਲ ਤੁਹਾਡੇ ਅਧੀਨ ਹੈ, ਤੁਸੀਂ ਉਹਦੇ ਇੱਕ ਨੁਮਾਇੰਦੇ ਹੋ।
ਨਹੀਂ, ਟੈਂਡਰਿੰਗ ਨਹੀਂ ਜੀ, ਨਗਰ ਕੌਂਸਲ ਜਿਹੜੀ ਹੈਗੀ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ। ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ, ਮਾੜਾ ਮੋਟਾ ਕਿਤੇ ਉਹਨੂੰ ਡੁੱਬਦੀ ਨੂੰ ਸਾਹ ਆਉਂਦਾ।
ਠੀਕ ਹੈ, ਬੀਓ ਸਾਹਿਬ
ਜੇ ਤੁਹਾਨੂੰ ਇਹ ਸਭ ਅੱਗੇ ਆਓ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਇੱਧਰ ਆਓ। ਪਤਾ ਨਹੀਂ, ਇਹ ਤਾਂ ਤੁਹਾਡੇ ਰਿਕਾਰਡ 'ਚ ਦੇਖੋ ਨਾ, ਰਿਕਾਰਡ 'ਚ ਦੇਖੋ।
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕ ਲਿਸਟ ਕਰ ਦਿਓ, ਕਿਹਾ ਕਿ ਨਹੀਂ?
ਤੁਸੀਂ ਲਿੱਤੇ
ਮੈਂ
ਮੈਮ, ਉਹ ਬਲੈਕ ਲਿਸਟ ਹੈਗੀ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਏ ਨਹੀਂ, ਪੁਰਾਣੇ ਤਾਂ ਮੈਮ ਟੈਂਡਰ ਚੱਲੀ ਜਾਂਦਾ, ਉਹਨਾਂ ਦਾ ਕੁਝ ਹੋ ਨਹੀਂ ਸਕਦਾ, ਉਹ ਤਾਂ ਵਰਕ ਆਰਡਰ ਲਈ ਮੈਮ, ਉਹ ਜਿਹੜੇ ਕੰਮ ਨੇ, ਉਹ ਜਿਹੜੇ ਕੁਝ ਕੰਮ ਸੀ ਚੱਲੇ, ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕ ਲਿਸਟ।
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ? ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਠੇਕੇ?
ਮੈਮ, ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ।
ਕੀ ਕੋਈ ਰਾਜਨੀਤਿਕ ਬੰਦਾ ਕਹਿ ਰਿਹਾ,
ਨਹੀਂ ਨਹੀਂ, ਸਰਕਾਰ ਦੇ ਪੋਰਟਲ ਤੇ ਹੈ ਮੈਮ, ਕੋਈ ਕਿਤੋਂ ਪਾਓ।
ਪ੍ਰਧਾਨ ਕਹਿ ਰਹੀ ਹੈ,
ਨਹੀਂ ਮੈਮ, ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ, ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ।
ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਮ ਮੈਮ ਇਹ ਲੈਸ
ਮੈਡਮ, ਗੱਲ ਤਾਂ ਇਹੀ ਹੈ ਨਾ ਜੀ, ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ, ਜਦੋਂ ਕੁਆਲਿਟੀ ਤਾਂ ਹੋਏਗੀ ਨਾ ਜੀ।
ਉਹ ਤਾਂ ਤੁਹਾਡੀ ਸਰਕਾਰ 'ਚ ਪੈ ਰਹੇ ਨਾ,
ਸਾਡੀ ਸਰਕਾਰ 'ਚ ਨਹੀਂ ਪੈ ਰਿਹਾ।
ਮੈਡਮ, ਇੰਨਾ ਖੁੱਲ ਕੇ ਬੋਲਦੇ ਹੋ ਤੁਸੀਂ, ਇੰਨਾ ਡਾਂਟਦੇ ਹੋ ਸਾਰਿਆਂ ਨੂੰ, ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਹੈ ਨਾ।
ਅਫਸਰਾਂ ਲਈ ਤੁਸੀਂ ਕਰਦੇ ਹੋ, ਫਿਰ ਕੋਈ ਸਹੀ ਜਵਾਬ ਨਹੀਂ ਮਿਲ ਰਿਹਾ।
ਇਹ ਆਦਤ ਪੁਰਾਣੀ ਹੈ, ਇਹ ਆਦਤ ਇਹਨਾਂ ਦੀਆਂ ਨਿਕਲ ਜਾਣੀਆਂ ਨੇ।
ਮੈਮ, ਲੈਸ ਦਾ ਤਾਂ ਇਹ ਹੈ ਵੀ ਲੈਸ ਤਾਂ ਉਹਨਾਂ ਦੇ ਪੱਗ ਨੂੰ ਨੁਕਸਾਨ ਹੁੰਦਾ ਸੀ ਕਦੇ ਇਹਨਾਂ ਲੈਸ ਪਾ ਕੇ, ਫਿਰ ਵੀ ਉਹਨਾਂ ਨੂੰ ਕਹਿੰਦੇ ਵੱਧ ਪਾਓ। ਆਪਾਂ ਸੌ ਰੁਪਏ ਦੇਣ ਨੂੰ ਫਿਰਦੇ ਆ, ਉਹ ਚਾਲੀ ਪਰਸੈਂਟ ਲੈਸ।
ਮੇਰੇ ਤੇ ਕੋਈ ਮੇਰੇ
ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦੀ, ਇੱਕ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦਲ ਦੀ ਹੈ, ਓਕੇ, ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ।
ਹਾਂਜੀ ਹਾਂਜੀ
ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਹੋ, ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮਐਲਏ ਹੁੰਦਾ, ਸਿਰਫ ਲੀਡਰਲੈਸ ਜਿਹੜੀ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ, ਤੁਸੀਂ ਅੱਜ ਤੱਕ ਆਏ ਹੀ ਨਹੀਂ।
ਮੈਂ ਤੇ ਆ ਅੱਜ ਐਮਸੀ ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ। ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ, ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਨਹੀਂ ਨਹੀਂ, ਮੇਰਾ ਸਵਾਲ ਤਾਂ ਹੈ ਵੀ
ਨਹੀਂ ਨਹੀਂ ਮੈਡਮ।
ਗਲਤ ਹੈ।
ਨਹੀਂ ਨਹੀਂ, ਮੇਰਾ ਸਵਾਲ ਹੈ ਵੀ ਤੁਹਾਨੂੰ ਏਜੰਡਾ ਜਾਂਦਾ ਹੈ, ਤੁਸੀਂ ਕਿਸੇ ਮੀਟਿੰਗ 'ਚ ਨਹੀਂ ਆ ਰਹੇ।
ਤੁਹਾਨੂੰ ਕੀ ਤੁਹਾਨੂੰ ਪਤਾ, ਤੁਸੀਂ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, ਡੇਢ ਸੌ ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ ਤਿੰਨ ਐਸਟੀਪੀ ਪੈਂਤੀ ਕਰੋੜ ਦੇ, ਇੱਕ ਟੁੱਟਿਆ ਜਿਹਾ ਐਸਟੀਪੀ ਸੀ ਸੱਤਰ ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ ਚਾਰ ਸੌ ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ, ਤੂੰ ਦੋ ਤੋਂ ਉੱਪਰ ਇੱਥੇ। ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ, ਗ੍ਰਿਡ
ਗ੍ਰਿਡ ਗ੍ਰਿਡ ਗ੍ਰਿਡ ਵੀ
ਨਹੀਂ ਹੋ ਸਕਦੇ।
ਅਪਗ੍ਰੇਡ ਕਰਾਇਆ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ।
ਦੋ ਗ੍ਰਿਡ ਵੀ ਲਵਾਤੇ ਮੈਮ।
ਨਹੀਂ, ਸਾਡਾ ਤੁਸੀਂ ਪ੍ਰੈਸ ਨਾਲ ਨਾਲ ਅਕਾਲੀ ਦਲ ਨਾਲ, ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ। ਜੇ
ਮੈਂ
ਮੈਡਮ, ਤੁਸੀਂ
ਤੁਹਾਨੂੰ
ਉਹੀ ਗੱਲ
ਇੰਨਾ
ਲੱਗਦਾ ਤਾਂ ਅਸੀਂ ਜਵਾਬ ਬੰਦ ਕਰ
ਮੈਂ
ਇੰਨਾ ਖੁੱਲ ਕੇ ਬੋਲਦੇ ਹੋ, ਇੰਨਾ ਦਬੰਗ ਹੋ ਕੇ ਬੋਲਦੇ ਹੋ, ਤੁਸੀਂ ਸਾਰੇ ਡਰਦੇ ਹੋ।
ਦਿੰਦੇ ਹਾਂ।
ਮੈਂ ਇੱਕ ਮਿੰਟ, ਇੱਕ ਮਿੰਟ, ਸਵਾਲ ਪਾ
ਮੈਂ ਇਦੋਂ ਮੈਂ ਇਦੋਂ ਇਦੋਂ
ਤੁਸੀਂ ਗੱਲ।
ਲੈਣ ਦਿਓ
ਖੁੱਲ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ।
ਮੇਰੀ।
ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਇਹ ਭੁਗਤਣਗੇ, ਇਹ ਦੇਖਣਗੇ।